ਪਿੰਡ ਫੋਨ ਆਇਆ ਪਾਪਾ ਜੀ ਉਹ ਕਹਿੰਦੇ ਕਿ ਤਾਂ ਪੀਸੀ ਦੋ ਕਹਿੰਦੇ ਯੂ ਅਪਰੇਸ਼ਨ ਤੇ ਗਏ ਤੇ ਗੱਡੀ ਸਲਿੱਪ ਹੋ ਗਈ ਉਹਦੇ ਕਰਕੇ ਡਿੱਗ ਗਈ ਖੱਡ ਚ ਤੇ ਉਹਨਾਂ ਨੂੰ ਸੱਟਾਂ ਲੱਗੀਆਂ ਪਹਿਲਾਂ ਤਾਂ ਸੱਟਾਂ ਬੋਲਦੇ ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ ਲਖਮੀਂਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਝ ਤੇ ਉਹਨਾਂ ਨੂੰ ਪੁੱਛ ਲੋ ਬੰਮੀ ਨੂੰ ਨਹੀਂ ਦੱਸਿਆ ਉਹਨਾਂ ਨੇ ਕੋਈ ਬਸ ਤੁਹਾਡੇ ਟਾਈਮ ਮੈਂ ਨਾ ਗੱਲ ਕੀਤੀ ਉਸ ਤੋਂ ਬਾਅਦ ਨਹੀਂ ਕੀਤੀ ਮਾਸੀ ਮੇਨੇ ਸਿਟੀ ਕੱਟ ਕੇ ਆ ਗਿਆ ਕੋ ਬੇਪਰੀਦ ਹਾਂਜੀ ਕੋ ਫੋਨ ਆਇਆ ਸੀ ਕਿ ਨਾ ਚੱਕ ਕੇ ਕੀ ਆ ਗਿਆ ਘਰ ਨਹੀਂ ਕੋਈ ਆਇਆ ਹੈ ਕੱਲ ਆਪਣੇ ਬੱਚਿਆਂ ਨਾਲ ਗੱਲ ਕੀਤੀ ਹੈ ਉਹਨਾਂ ਨੇ ਵੀਡੀਓ ਕਾਲ 'ਚ ਜਦੋਂ ਚੱਲੇ ਆ ਨਾ ਗੱਡੀ 'ਚ ਉਹ ਤਾਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕੀਤੀ ਆਪਣਾ ਖਾਣਾ ਖਾ ਲਿਆ ਆਪਣਾ ਉਹਨਾਂ ਤੇ ਹੱਥ ਪਰਵਾਇਦਾ ਯੂ ਖਾ ਲਿਆ ਹੈ ਆਪਣੇ ਬੱਚਿਆਂ ਨਾਲ ਗੱਲ ਹੋਈ ਆ ਦੀ ਜਦੋਂ ਜਾਣ ਲੱਗੇ ਆ ਗੱਲ ਨਹੀਂ ਉਹਨ ਕੋਈ ਹੈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚੱਲ ਗਿਆ ਓਏ ਕਾ ਆਪਣੇ ਘਰ ਜਿੰਨ ਕਹਿੰਦਾ ਸੀ ਮੈਂ ਆ ਕੇ ਆਕੇ ਨਾ ਸਾਮਾਨ ਫੋਨ ਕਰਾਂਗਾ ਆਪਾਂ ਹੈ ਕਿਹੜੀ ਜਗ੍ਹਾ ਗਿਆ ਹੈ ਹਾਂ ਜੈਗਰ ਜੀ ਹਾਂ ਸੀਰ ਲੱਗ ਰਹੀ ਹੈ ਡਿਪਟੀ ਸੀਸੀ ਨੂੰ ਕਰਦਾ ਹੈ ਤੁਹਾਨੂੰ ਫਿਰ ਕੀ ਫੋਨ ਆਇਆ ਮੈਨੂੰ ਫੋਨ ਆਇਆ ਮੈਂ ਆ ਫੋਨ ਨਹੀਂ ਕੀਤਾ ਮੈਨੂੰ ਫੋਨ ਆਇਆ ਮੈਂ ਚੁੱਕਿਆ ਆ ਤੇ ਮੈਂ ਨਹੀਂ ਗੱਲ ਕੀਤੀ ਮੈਂ ਉਹਨਾਂ ਦੇ ਡੈਡੀ ਨੂੰ ਫੋਨ ਫਿਰ ਡੈਡੀ ਨਾਲ ਗੱਲ ਹੋਈ ਗਿਆ ਹਾਂਜੀ ਜੈ ਨਾਲ ਗੱਲ ਇਹ ਵੀ ਤੁਹਾਡਾ ਬੇੜਾ ਸੀਧ ਹੋ ਗਿਆ ਹਾਂਜੀ ਮੇਰਾ ਪੁੱਤ ਜੀ ਇਸੇ ਸੀਧ ਹੋ ਗਿਆ ਮੇਰਾ ਪੁੱਤ ਜੀ ਵੀ ਰੱਖਿਆ ਕਰਨ ਗਿਆ ਸੀਧ ਹੋ ਗਿਆ ਮੇਰਾ ਪੁੱਤ ਤੇ ਦੋ ਬੱਚੇ ਨੇ ਦੋ ਬੱਚੇ ਨੇ ਆਸਰਾ ਕੋ ਬੱਚੇ ਨੇ 150 ਸਾਲ ਦਾ ਤੇ 1-2 ਸਾਲ ਦਾ 2.5 ਸਾਲ ਦਾ ਇੱਕ ਮਾਣਾ ਤੁਹਾਨੂੰ ਵੀ ਆਪਣੀ ਦੇਵਤੀ ਰੱਖੀ ਕਰਨ ਗਿਆ ਸੀ ਹਾਂਜੀ ਅਸੀਂ ਅਸੀਂ ਰੱਖੀ ਕਰਨ ਪੁੱਤ ਭੇਜਿਆ ਸੀ ਦੋ ਘਰਾਂ ਦਾ ਪੁੱਤ ਇੱਕੋਕ ਬਟਾਈ ਨੇ ਵੀਰੇ ਮੇਰੇ ਦੋ ਨੇ ਜਿਹੜੇ ਬੜਾਈ ਕਰ ਦੂਜੇ ਮੇਰਾ ਬੇਟਾ ਵੀ ਕੰਮ ਕਰਦਾ ਜੀ ਐਸ.ਆਈ. ਵੀ ਚਲਾਉਂਦਾ ਜਮੂਰੀ ਤੇ ਉਹਦੇ ਉਹਦਾ ਬੱਚਾ ਨਹੀਂ ਕੋਈ ਵੀ ਜਨਵਰੀ ਸੱਤੀ ਜੂਮੇ ਮੈਂ ਸਾਦੀ ਗੋਪੀ ਦੇ ਸੇ ਉੱਤੇ ਹੀ ਮੈਂ ਗੋਪੀ ਦੀ ਮੇਰਾ ਨਾਮ ਗੁਰਵਿੰਦਰ ਕੋਹਰਾ 27 ਮਾਰਚ ਨੂੰ ਗਏ ਹੀ ਉਹ ਛੁੱਟੀ ਕੱਟ ਕੇ ਤੋਂ ਉਸ ਤੋਂ ਬਾਅਦ ਕੱਲ 2:30 ਵਜੇ ਉਹਨਾਂ ਦਾ ਫੋਨ ਆਇਆ ਵੀਡੀਓ ਕਾਲ ਤੇ ਗੱਲ ਕੀਤੀ ਮੇਰੇ ਬੇਟੇ ਛੋਟੇ ਨੇ ਵੀ ਕੀਤੀ ਕਹਿੰਦੇ ਕਿ ਆਪਰੇਸ਼ਨ ਤੇ ਚੱਲੇ ਤਿਆਰ ਆ ਸਭ ਕੁਝ ਦੱਸਣ ਡੇ ਗੱਡੀਆਂ ਦਸੀਆਂ ਉਹਨਾਂ ਨੇ ਬਾਰਿਸ਼ ਹੋਯੋ ਦਸੰਡੇ ਬੇਟੇ ਨੂੰ ਕਿਆ ਪਾਣੀ ਆ ਗਾਣੋਂ ਵੱਲੋਂ ਦਸੰਡੇ ਕਿਆ ਸ਼ੂਟ ਆ ਬੋਲਦੇ ਆ ਕਿ ਪਾਪਾ ਸ਼ੂਟ ਆਏ ਇਦਾਂ ਦੱਸਦੇ ਪਏ ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ ਫਿਰ ਰਾਤ 9:30 10 ਵਜੇ ਇੱਥੇ ਇੱਥੇ ਪਿੰਡ ਫੋਨ ਆਇਆ ਪਾਪਾ ਜੀ ਨੂੰ ਉਹ ਕਹਿੰਦੇ ਕਿ ਕਿਦਾਂ ਗੁੱਬੀ ਸ਼ਹੀਦ ਹੋ ਗਿਆ ਸੋਚੀ ਵਸ ਉਸ ਨਾਲ ਕਿ ਕਿੰਨੀ ਕਿੰਨੀ ਕਹਿੰਦੇ ਕਿ ਉਹ ਹਾਂਜੀ ਅਪਰੇਸ਼ਨ ਤੇ ਗਏ ਤੇ ਗੱਡੀ ਸਲਿੱਪ ਹੋ ਗਈ ਉਹਦੇ ਕਰਕੇ ਡਿੱਗ ਗਈ ਖੱਡ ਚ ਤੇ ਉਹਨਾਂ ਨੂੰ ਸੱਟਾਂ ਲੱਗੀਆਂ ਪਹਿਲਾਂ ਤਾਂ ਸੱਟਾਂ ਬੋਲਦੇ ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਝ ਤੇ ਉਹਨਾਂ ਨੂੰ ਪੁੱਛ ਲੋ ਮੈਂ ਨੂੰ ਨਹੀਂ ਦੱਸਿਆ ਹੁੰਦਾ ਨੇ ਕੋਈ ਮੈਨੂੰ ਨਹੀਂ ਪਤਾ ਕਿੰਨੇ ਵਜੇ ਦੀ ਜੇ ਕਿੰਨੇ ਵਜੇ ਆਇਆ ਮੈਨੂੰ 2:30 ਵਜੇ ਪੋਨੇ 3 ਵਜੇ ਆਇਆ ਹੀ ਫੋਨ 10 ਮਿੰਟ ਗੱਲ ਹੋਈ ਮੇਰੀ ਉਹ ਤਿਆਰ ਬੈਠੇ ਹੀ ਗੱਡੀਆਂ ਸਟਾਰਟ ਹੀ ਮਸਤ ਤੁਹਾਡੇ ਟਾਈਮ 'ਤੇ ਨਾ ਗੱਲ ਕੀਤੀ ਉਸ ਤੋਂ ਬਾਅਦ ਨਹੀਂ ਕੀਤੀ ਹਾਂਜੀ ਉੱਥੇ ਗਈ ਆਪਰੇਸ਼ਨ ਤੇ ਗਈ ਰੋਜ਼ ਹੀ ਜਾਂਦੇ ਹੀ ਰਾਤ ਵੀ ਜਾਂਦੇ ਸਵੇਰੇ ਵੀ ਜਾਂਦੇ ਮੈਂ ਉਹਨਾਂ ਨੂੰ ਲੇਟ ਹੀ ਹੋਣਾ ਲੇਟ ਹੀ ਕਾਲ ਕਰਨੀ ਆ ਬਾਅਦ ਵਿੱਚ ਰਾਤ ਮੈਨੂੰ ਫੋਨ ਨਹੀਂ ਆਇਆ ਉਹਨਾਂ ਦਾ ਮੇਰੇ ਦੋ ਬੇਟੇ ਇੱਕ ਦਾ ਨਾ ਗੁਰਬਹਾਦਰ ਸਿੰਘ ਇੱਕ ਦਾ ਨਾ ਗੁਰਸਤਾਬ ਸਿੰਘ ਆ ਦੁੱਖ ਨਹੀਂ ਦੇਣਾ ਕਿ ਸਾਡੇ ਇਲਾਕੇ ਦੇ ਸਰਾਵਾ ਪਿੰਡ ਤੋਂ ਨੌਜਵਾਨ ਗੁਰਪ੍ਰੀਤ ਕੇਸ ਬਲਕ ਦੀ ਸ਼ਰਧਾ ਦੀ ਰੱਖਿਆ ਕਰਦਾ ਹੋਇਆ ਆਪਣੀ ਜਾਨ ਗੁਆਹੀ। ਮਨ ਦੁਖੀ ਹੋਰ ਉਦਾਸ ਹੈ ਕਿਉਂਕਿ ਇੱਕ ਸਧਾਰਨ ਘਰਚੋ ਅਜਾ ਜਿੱਥੇ ਕੇਵਲ ਆਪਣੀ ਨੌਕਰੀ ਲਈ ਨਹੀਂ ਪਰ ਕਿ ਉਹਦੇ ਮਨ ਦੇ ਵਿੱਚ ਇੱਕ ਜਜ਼ਬਾ ਹੁੰਦਾ ਇਸ ਬਲਕ ਦੀ ਸ਼ਕਤੀ ਔਰ ਇਸ ਬਲਕ ਨੂੰ ਹਿਫਾਜ਼ਤ ਲਖਮੀ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਪਰ ਪਰਮੇਸ਼ਰ ਨੂੰ ਮੰਜ਼ੂਰ ਨਹੀਂ ਸੀ ਕੁਝ ਟੈਂਟੇ ਪਹਿਲਾਂ ਉਹਨੇ ਜਿਸ ਵਕਤ ਸਰਚ ਆਪਰੇਸ਼ਨ ਤੇ ਜਾਣਾ ਸੀਗਾ ਕਿ ਉਹਨੇ ਆਪਣੇ ਘਰ ਦੇ ਵਿੱਚ ਆਪਣੇ ਵੈਪਨ ਦੀ ਆਪਣੇ ਉਸ ਟਰੱਕ ਦੀ ਵੀਡੀਓ ਫੋਟੋ ਵੀ ਪਾਈ ਕਿ ਦੇਖੋ ਮੈਂ ਇਸ ਮੁਲਕ ਦੇ ਰੱਖਿਆ ਵਾਸਤੇ ਇਸ ਮੁਲਕ ਦੀ ਸਰਦਾਂ ਨੂੰ ਮਫੂਦ ਰੱਖਣ ਲਈ ਮੈਂ ਸਰਚ ਆਪਰੇਸ਼ਨ ਤੇ ਜਾ ਰਿਹਾ ਔਰ ਨੰਤਨਾਗਰ ਦੇ ਰਿਆਸੀ ਉੱਥੇ ਉਹ ਗੱਡੀ ਜਿਹੜੀ ਆ ਉਹ ਦੇਖ ਕੇ ਉਸ ਨੌਜਵਾਨ ਸਦਾ ਲਈ ਸਾਡੇ ਤੋਂ ਵਿਛੜ ਗਿਆ ਉਹ ਸਾਡੇ ਤੋਂ ਛੋਟਾ ਸੀ ਬਹੁਤ ਅਜੀਤ ਸੀ ਔਰ ਇਹ ਦੋਨੋਂ ਪਰਿਵਾਰ ਮੇਰੇ ਬਹੁਤ ਸਾਲ ਲਖਵਿੰਦਰ ਸਿੰਘ ਹੋਣੀ ਔਰ ਗੁਰਪ੍ਰੀਤ ਦੀ ਵਾਈਫ ਜਿਹੜੀ ਆ ਉਹ ਸੀ ਹਰ ترਸੀਮ ਸਿੰਘ ਹੋਣਾ ਦੀ ਬੇਟੀ ਆ ਪਰਸੋਲੇ ਤੋਂ ਸੋ ਦੋਵੇਂ ਪਰਿਵਾਰਾਂ ਨੂੰ ਅੱਜ ਇੱਕ ਬਹੁਤ ਵੱਡਾ ਦੁਖਾਂਤ ਦਾ ਸਾਹਮਣਾ ਕਰਨਾ ਪੈ ਰਿਹਾ ਮੈਂ ਸਮਝ ਨਾ ਕਿ ਅਸੀਂ ਲੋ ਸਾਨੂੰ ਇਹਨਾਂ ਸ਼ਹਾਦਤਾਂ ਤੋਂ ਇਹ ਜ਼ਰੂਰ ਸਿੱਖ ਲੈਣੀ ਚਾਹੀਦੀ ਆ ਕਿ ਅਸੀਂ ਮਿਲ ਕੇ ਸਮਾਜ ਨੂੰ ਕੁਝ ਨਾ ਕੁਝ ਵਾਪਸ ਕਰੀਏ ਜਿਹੜੀ ਸਾਡੀ ਪ੍ਰਵ੍ਰਤੀ ਸਮਾਜ ਤੋਂ ਹਮੇਸ਼ਾ ਲੈਣ ਦੀ ਬਣ ਗਈ ਆ ਉਹਨੂੰ ਖਤਮ ਕਰਦੇ ਹੋਏ ਸਮਾਜ ਨੂੰ ਵਾਪਸ ਕਰੀਏ ਜਲਦੀਆਂ ਗਰਾਈਆਂ ਤੋਂ ਉਸ ਪਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਪੇਟ ਕਰਦਾ ਔਰ ਪਰਿਵਾਰ ਨੂੰ ਮੈਂ ਇਹੋ ਹੀ ਬੇਨਤੀ ਕਰੂੰਗਾ ਸਮਾਜ ਨੂੰ ਵੀ ਕਿ ਇਸ ਪਰਿਵਾਰ ਨੂੰ ਖੜਾ ਕਰਨਾ ਇਸ ਪਰਿਵਾਰ ਨੂੰ ਮਿਲ ਕੇ ਉਸ ਅਛੇ ਨੂੰ ਵਾਪਸ ਨਹੀਂ ਲਿਆ ਸਕਾਂਗੇ ਔਰ ਉਹਨਾਂ ਦੇ ਦੁੱਖ ਨੂੰ ਜ਼ਰੂਰ ਮਿਲ ਕੇ ਘਟਾਵਾਂਗੇ ਔਰ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਦੀ ਵਚਨਬੱਧਾ ਕਿ ਉਸ ਨੂੰ ਦੁੱਖ ਨੂੰ ਘਟਾਉਣ ਲਈ ਜੋ ਕਰ ਸਕਾਂਗੇ ਕਰਾਂਗੇ ਔਰ ਮੈਂ ਅਪੀਲ ਵੀ ਕਰੂੰਗਾ ਕਿ ਉਸ ਸ਼ਹੀਦ ਦੇ ਨਾਂ ਦੇ ਉੱਪਰ ਪਿੰਡ ਦੇ ਵਿੱਚ ਕੋਈ ਸਾਰੀ ਵੀ ਜਾਵੇ ਕੋਈ ਸਟੇਡੀਅਮ ਦਾ ਜਾਂ ਹੋਰ ਐਸੀ ਇਮਾਰਤ ਬਣਾ ਕੇ ਤਾਂ ਕਿ ਉਹਨ ਵਾਲੀਆਂ ਪੀੜੀਆਂ ਉੱਥੋਂ ਫੇਰ ਨਾ ਲੈਸੇ गुरदासप ने अपनी शहादतों की परंपरा को कायम रखते हुए अपना एक और योद्धा भारतीय सेना के उन्नीस राष्ट्रीय राइफल्स का लांस नायक गुरप्रीत सिंह देश की बलिबेदी पर कुर्बान कर दिया लांस नायक गुरप्रीत सिंह बहुत ही बहादुर सैनिक था छह फुट उसकी हाइट थी और अला दर्जे का खिलाड़ी था और कल ही ढाई बजे परिवार से उसकी बात होती है वीडियो कॉल आती है पत्नी से बात होती है बच्चों से बात होती है मार्च महीने में छुट्टी वो काट कर गया और शाम को जब वो पेट्रोलिंग जा रहा था तभी वीडियो कॉल करके अपना वाहन अपनी राइफल्स और दिखा रहा था कि किन हालातों में हमारे जवान जो ड्यूटी दे रहे हैं और एक इनपुट था आतंकवादियों का उसी सर्च अभियान पर वो गए और उनका जो वाहन था उनकी जो गाड़ी थी क्योंकि पहाड़ी इलाका है वो स्किप कर गई काफ़ी गहरी खाई में गिरा अपने नौ साथियों के साथ आठ साथी जख्मी हो गए लेकिन गुरप्रीत सिंह जो है मातृभूमि पर कुर्बान हो गया आज दुखों का पहाड़ टूटा है जैसे मेरे भाई ने कहा कि किसान है पिता अन्नदाता है लेकिन बेटा सरहद पर कुर्बान हो गया कुछ नहीं मांगते ये शहीदों के परिवार सिर्फ सम्मान चाहते हैं जो मेरे भाई ने बात करी वो सम्मान ही जो है इन्हें जीने का मकसद प्रदान करता है मैं सरकारों से अपील करता हूँ कि गुरप्रीत वापस तो नहीं आएगा लेकिन दो मासूम बच्चे हैं बच्चे अनाथ हो गए शहीद की विधवा है बूढ़ी माँ है पिता है एक बेरोजगार भाई है पूरे परिवार की जिम्मेदारी उसके कंधों थी सरकार उनकी वहां पड़े कुछ नहीं दे सकते अपने सिर्फ सम्मान शहीद परिवार को जो है आगे बढ़ने के लिए प्रेरित करता है मैं अपनी शहीद सैनिक परिवार सुरक्षा परिषद की तरफ से इस पिता को ये भरोसा दिलाता हूं कि आपका बेटा वापस तो नहीं दिला सकते लेकिन ये संस्था चट्टान की तरह इस परिवार के साथ खड़ी है आ, मेरे कॉन्शियेंसी जी सरांवा पिंड ਤੋਂ सरदार गुरप्रीत सिंह ਜਿਨ੍ਹਾਂ ਦੀ ਡਿਊਟੀ ਅਨੰਤਨਾਕ ਸੀਗੀ ਉਹਨਾਂ ਦੇ ਫਾਦਰ ਸਾਹਿਬ ਵੀ ਮਿਲੇ ਸਦਾ ਲਖਿੰਦਰ ਸਿੰਘ ਜੀ ਔਰ ਉਹਨਾਂ ਦਾ ਬੇਟਾ ਜਿਹੜਾ ਦੇਸ਼ ਵਾਸਤੇ ਸ਼ਹੀਦ ਹੋਇਆ ਬੜੀ ਇਸ ਵਕਤ ਮੈਂ ਕਹਿਣਾ ਕਿ ਦੇਸ਼ਵਾਸ਼ੀਆਂ ਲਈ ਤੇ ਇਹ ਗਰਵ ਦੀ ਗੱਲ ਹੈ ਕਿ ਸਾਡੇ ਜਿਹੜੀ ਪੰਜਾਬ ਦੀ ਧਰਤੀ ਦਾ ਪੁੱਤ ਜਿਹੜਾ ਆਪਣੇ ਦੇਸ਼ ਲਈ ਸ਼ਹੀਦ ਹੋਇਆ ਪਰ ਕਿਤੇ ਨਾ ਕਿਤੇ ਪਰਿਵਾਰ ਲਈ ਜਿਹੜਾ ਬੜਾ ਵੱਡਾ ਘਾਟਾ ਹੋ ਜਾਂਦਾ ਉਹਨਾਂ ਦੇ ਛੋਟੇ-ਛੋਟੇ ਦੋ ਬੱਚੇ ਆ ਸਾਡੀ ਭੈਣ ਆ ਛੋਟੀ ਏਜ ਆ ਗੁਰਪ੍ਰੀਤ ਸਾਡੇ ਭਰਾ ਦੀ ਪਤੀ ਕਿੰਨ੍ਹੇ ਸਾਲ ਦੀ ਜੇ ਉਮਰ ਸੀਗੀ ਔਰ ਤਕਰੀਬਨ 9 ਸਾਲ ਉਹਨਾਂ ਨੂੰ 9-10 ਸਾਲ ਇਸ ਡਿਊਟੀ ਕਰਦਿਆਂ ਹੋਗੇ ਆ ਔਰ ਮੈਂ ਅੱਜ ਇਹ ਗੱਲ ਕਹਿਣ ਤੋਂ ਵੀ ਗੁਰੇਜ਼ ਨਹੀਂ ਕਰਦਾ ਕਿ ਅੱਜ ਸਰਦਾਰ ਲਖਵਿੰਦਰ ਸਿੰਘ ਇੱਥੇ ਹੀ ਆ ਤੁਸੀਂ ਦੇਖੋਗੇ ਉਹ ਸਾਡੇ ਪੰਜਾਬ ਦਾ ਕਿਸਾਨ ਹੈ ਜਿਹੜਾ ਇੱਥੇ ਪੈਲੀਆਂ 'ਚ ਜੂਝਦਾ ਹੈ ਜਿਹੜਾ ਆਪਣੀ ਪੰਜਾਬ ਦੀ ਜਿਹੜੀ ਧਰਤੀ ਆ ਉਹਦੇ ਤੇ ਆਪਣੇ ਪਸੀਨੇ ਦੇ ਨਾਲ ਅੰਨ ਪੈਦਾ ਕਰਦਾ ਔਰ ਸਰਦਾਰ ਲਖਵਿੰਦਰ ਸਿੰਘ ਇੱਥੇ ਲੋਕਾਂ ਦੀ ਭੁੱਖ ਮਿਟਾਉਣ ਲਈ ਲੜਾਈ ਲੜਦਾ ਹੈ ਪੰਜਾਬ ਦਾ ਕਿਸਾਨ ਔਰ ਉਹਨਾਂ ਦੇ ਉੱਤਰ ਸਰਦਾਰ ਗੁਰਪ੍ਰੀਤ ਸਿੰਘ ਦੇਸ਼ ਵਾਸਤੇ ਆਪਣੀ ਸ਼ਹਾਦਤ ਦਿੱਤੀ ਆ ਸੋ ਅੱਜ ਇਹ ਬੜਾ ਕਲੀਅਰ ਮੈਸੇਜ ਇਨਾਂ ਸਾਰੀਆਂ ਸਰਕਾਰਾਂ ਨਾ ਈਵਨ ਸਿੰਗਲ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ ਸਾਰੀਆਂ ਪਾਰਟੀਆਂ ਨੂੰ ਚਾਹੇ ਕੱਲ ਨੂੰ ਕਾਂਗਰਸ ਸੈਂਟਰ ਚ ਆ ਜੇ ਮੈਂ ਕਾਂਗਰਸ ਦਾ ਵਿਧਾਇਕ ਹਾਂ ਪਰ ਹਮੇਸ਼ਾ ਖੁੱਲ ਕੇ ਬੋਲਣ ਵਾਲਾ ਜਿਹੜਾ ਲੀਡਰ ਹੈ ਆ ਕਿਸੇ ਦੀ ਵੀ ਗਵਰਨਮੈਂਟ ਆਵੇ ਸਾਡਾ ਉਹ ਕਿਸਾਨ ਹੈ ਜਿਨੇ ਸਾਡੇ ਮੁਲਕ ਦਾ ਢਿੱਡ ਭਰਿਆ ਜਦੋਂ ਬਾਕੀ ਸੂਬਿਆਂ ਦੀਆਂ ਜ਼ਮੀਨਾਂ ਬੰਜਰ ਸੀਗੀਆਂ ਉਦੋਂ ਪੰਜਾਬ ਦੀ ਧਰਤੀ ਨੇ ਹਿੰਦੁਸਤਾਨ ਦੇ ਲੋਕਾਂ ਦਾ পেট ਭਰਿਆ ਔਰ ਅੱਜ ਦੂਜੇ ਸੂਬਿਆਂ ਦੀ ਧਰਤੀ ਜਿਹੜੀ ਆ ਉਹ ਵੀ ਉਪਜਾਊ ਹੋਗੀ ਜਿਹਦੇ ਕਰਕੇ ਅੱਜ ਪੰਜਾਬ ਨੂੰ ਇਗਨੋਰ ਕੀਤਾ ਜਾ ਰਿਹਾ ਅੱਜ ਇਹ ਮੈਂ ਗੱਲ ਕਹਾਂਗਾ ਕਿ ਸਾਡੇ ਪੰਜਾਬ ਦਾ ਕਿਸਾਨ ਔਰ ਉਸੇ ਕਿਸਾਨ ਦਾ ਪੁੱਤ ਸਾਡੇ ਦੇਸ਼ ਵਾਸਤੇ ਸ਼ਹੀਦ ਹੋਇਆ ਸੋ ਮੈਂ ਇਹ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਸਾਡੇ ਨੌਜਵਾਨ ਭਰਾ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਦੇ ਰਹੇ ਨੇ ਉੱਥੇ ਘੱਟੋ-ਘੱਟ ਇਨ੍ਹਾਂ ਕਰੈਮ ਕਰੋ ਕਿ ਸਾਨੂੰ ਇਹਨਾਂ ਬਾਰਡਰਾਂ ਦੇ ਉੱਤੇ ਸਰਕਾਰਾਂ ਦੇ ਨਾਲ ਮੱਥਾ ਨਾ ਲਾਉਣਾ ਪਏ ਆ ਤੁਸੀਂ ਸਰਦਾਰ ਲਖਵਿੰਦਰ ਸਿੰਘ ਉਹਨਾਂ ਦੇ ਫਾਦਰ ਨੇ ਇਹ ਉਹਨਾਂ ਦੇ ਬ੍ਰਦਰ ਖੜੇ ਨੇ ਇੱਥੇ ਮੈਨੂੰ ਕੋਈ ਵੀ ਸਰਕਾਰ ਹੋਵੇ ਚਾਹੇ ਅੱਜ ਭਾਜਪੀ ਦੀ ਆ ਚਾਹੇ ਕੱਲ ਨੂੰ ਕਾਂਗਰਸ ਆ ਜੇ ਚਾਹੇ ਕੋਈ ਹੋਰ ਆ ਜੇ ਪਰ ਇੱਕ ਗੱਲ ਹਮੇਸ਼ਾ ਇਹਨਾਂ ਸਰਕਾਰਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਇਹ ਉਹੀ ਕਿਸਾਨ ਨੇ ਜਿਹੜੇ ਆਪਣੀ ਖੂਨ ਪਸੀਨੇ ਦੇ ਜਿੰਨੇ ਵੀ ਤੁਸੀਂ ਇੱਥੇ ਕਿਸਾਨ ਖੜਿਆ ਝਾਤੀ ਮਾਰੋ ਕਿੰਨੇ ਡਿਗਰੀ ਟੈਂਪਰੇਚਰ ਆ ਪੈਲੀਆਂ ਦੇ ਵਿੱਚ ਆਪਣਾ ਕਸੂਨ ਪਸੀਨਾ ਵਹਾ ਕੇ ਔਰ ਹਿੰਦੁਸਤਾਨ ਦੇ ਲੋਕਾਂ ਦਾ পেট ਪਾਲ ਰਹੇ ਔਰ ਇਹਨਾਂ ਦੇ ਬੱਚੇ ਬਾਰਡਰਾਂ ਤੇ ਲੜਾਈ ਲੜ ਰਹੇ ਆ ਉੱਥੇ ਲੀਡਰਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਗਏ ਉੱਥੇ ਸੈਂਟਰ 'ਚ ਬੈਠੇ ਵਜ਼ੀਰ ਜਿਹੜੇ ਇੱਥੇ ਆ ਕੇ ਨੇਗੋਸ਼ੀਏਸ਼ਨਸ ਕਰਦੇ ਸੀਗੇ ਉਹਨਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਐ ਅੱਜ ਇਹਨਾਂ ਦਾ ਬੇਟਾ 32 ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪਾ ਗਿਆ ਆਪਣੇ ਮੁਲਕ ਵਾਸਤੇ ਤੋਂ ਰਹਿਮ ਕਰਨ ਸਰਕਾਰਾਂ ਕਿ ਜਿਹੜੇ ਸਾਡੇ ਕਿਸਾਨ ਅੱਜ ਵੀ ਬਾਰਡਰਾਂ ਤੇ ਲੜਾਈ ਲੜੀ ਜਾਂਦੇ ਆ ਉਹਨਾਂ ਨੂੰ ਘੱਟੋ ਘੱਟ ਇਹਨਾਂ ਸਰਕਾਰਾਂ ਨਾਲ ਲੜਾਈ ਨਾਲ ਲੜਨੀ ਪਏ ਉਹ ਬਾਰਡਰਾਂ ਤੇ ਲੜਨ ਨੂੰ ਤਿਆਰ ਨੇ ਪਰ ਜਦੋਂ ਆਪਣੇਆਂ ਨਾਲ ਲੜਨਾ ਪੈਂਦਾ ਉਦੋਂ ਦਿਲ ਨੂੰ ਦੁੱਖ ਹੁੰਦਾ ਸੋ ਮੈਂ ਸਲੂਟ ਕਰਦਾ ਇਹਨਾਂ ਦੇ ਫਾਦਰ ਸਾਹਿਬ ਨੂੰ ਖਾਸ ਕਰਕੇ ਇਹਨਾਂ ਦੀ ਪਰਿਵਾਰ ਨੂੰ ਔਰ ਖਾਸ ਕਰਕੇ ਸਾਡਾ ਪ੍ਰਾ ਗੁਰਪ੍ਰੀਤ ਨੂੰ ਜਿਨੇ ਨੇ ਦੇਸ਼ ਵਾਸਤੇ ਸ਼ਹਾਦਤ ਦਿੱਤੀ